ਪਿੰਡ ਦੇ ਸਿਰਕੱਢ ਸਰਦਾਰ ਸੀ ਸਰਦਾਰ ਮਹਿੰਦਰ ਸਿੰਘ, ਉਹਨਾਂ ਦੇ ਮਨ ਦੀ ਇੱਕ ਲਾਲਸਾ ਸੀ ਵੀ ਮੇਰੇ ਘਰ ਪੁੱਤ ਹੋਵੇ, ਪਰ ਇਹ ਮਾਂ ਜਾਂ ਉਹਨਾਂ ਦੀ ਪਹਿਲੀ ਪਤਨੀ, ਉਹਨਾਂ ਨੂੰ ਪੁੱਤ ਤਾਂ ਨਹੀਂ ਮਿਲ ਸਕਿਆ, ਪਰ ਇਸ ਘਰ ਦੇ ਹਾਲਾਤ ਇਦਾਂ ਦੇ ਬਣ ਗਏ ਵੀ ਜਿੱਥੇ ਧੀਆਂ ਨੇ ਵੀ ਆਪਣਾ ਧੀ ਹੋਣ ਦਾ ਫਰਜ਼ ਨਹੀਂ ਨਿਭਾਇਆ। ਇੱਥੇ ਜੇ ਪੁੱਤ ਬਣਿਆ ਕੋਈ ਤਾਂ ਬਾਈ ਸਤਨਾਮ ਸਿੰਘ ਆ, ਜਿਹੜਾ ਅੱਜ ਵੀ ਖੜਾ ਰੋ ਰਿਹਾ, ਇਸ ਮਾਂ ਨੂੰ ਸਾਡੇ ਕੋਲੇ ਚੱਕ ਕੇ ਲੈ ਕੇ ਆਇਆ। ਧੰਨਵਾਦ ਆ ਮਾਤਾ ਜੀ ਦੇ ਬੇਟੀ ਦੀ ਨਨਾਣ ਨੇ, ਸ਼ਿੰਦੋ ਮਾਤਾ ਹਨਾ, ਉਹ ਜਿਹੜੇ ਇਹਨਾਂ ਦੀ ਸੇਵਾ ਸੰਭਾਲ ਕਰਦੇ ਰਹੇ। ਬਾਹਰੋਂ ਮਾਤਾ ਜੀ ਦੇ ਬੇਟੀ ਪੈਸੇ ਭੇਜ ਦਿੰਦੇ ਸੀ, ਰੋਟੀ ਪਾਣੀ ਦਾ, ਇਲਾਜ ਦਾ, ਜਿੰਨਾ ਕੁ ਮਦਦ ਕਰ ਸਕਦੇ ਸੀ ਤਦ ਤੱਕ ਇਹ ਕਰਦੇ ਰਹੇ ਜਦ ਤੱਕ ਮਾਤਾ ਆਪਣੇ ਆਪ ਦੀ ਕੇਅਰ ਕਰਨ ਦੇ ਯੋਗ ਸੀ। ਜਦੋਂ ਮਾਤਾ ਨੂੰ ਹੀ ਸੋਝੀ ਖਤਮ ਹੋ ਗਈ, ਫਿਰ ਲੈਟਰਿਨ ਬਾਥਰੂਮ ਵਿੱਚ ਹੀ ਹੋਣ ਲੱਗ ਗਿਆ, ਨਾ ਖਾਣ ਦਾ, ਨਾ ਪੀਣ ਦਾ, ਨਾ ਪਹਿਨਣ ਦੀ ਸੋਝੀ ਨਾ ਰਹੀ। ਫਿਰ ਅੱਜ ਕੱਲ੍ਹ ਆਪਾਂ ਸਮਝਦੇ ਹੀ ਹਾਂ ਭੈਣ ਭਰਾਵੋ, ਕੋਈ ਵੀ ਕੁਝ ਨਹੀਂ ਕਰ ਪਾਉਂਦਾ। ਫਿਰ ਤਾਂ ਆਪਣੇ ਧੀਆਂ ਪੁੱਤ ਵੀ ਸਾਥ ਛੱਡ ਜਾਂਦੇ। ਤੇ ਜਿਹੜੀਆਂ ਧੀਆਂ ਇੱਥੇ ਸੀ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਆ ਕੇ ਹੱਥੀਂ ਸੇਵਾ ਕਰਨੀ ਸੀ ਮਾਂ ਨੂੰ, 9 ਮਹੀਨੇ ਜਿਹਨੇ ਪੇਟ 'ਚ ਰੱਖਿਆ, ਜਨਮ ਦਿੱਤਾ, ਦੁਨੀਆ ਦਿਖਾਈ, ਉਹਨੂੰ ਸੰਭਾਲਣਾ ਸੀ, ਉਹਨਾਂ ਨੇ ਮੁੱਖ ਮੋੜ ਲਿਆ। ਤਾਂ ਵੀਰ ਦਾ ਫੋਨ ਆਇਆ ਸਾਨੂੰ, ਸਤਨਾਮ ਸਿੰਘ ਬਾਈ ਪੰਜਾਬ ਪੁਲਿਸ ਦੇ ਵਿੱਚ ਨੇ। ਬਾਈ ਨੇ ਦੱਸਿਆ ਵੀ ਅਸੀਂ ਜਿੰਨੀ ਕੋਸ਼ਿਸ਼ ਕਰ ਸਕਦੇ ਹਾਂ ਅਸੀਂ ਕਰ ਵੀ ਰਹੇ ਹਾਂ, ਵੀ ਮੈਂ ਨਿਭਾ ਵੀ ਆਉਣਾ ਵਾਂ, ਵੀ ਮੇਰੀਆਂ ਮਾਵਾਂ ਵਰਗੀ ਆ ਵੀ, ਪਰ ਹੁਣ ਹਾਲਾਤ ਇੰਨੇ ਬਦਤਰ ਹੋ ਗਏ ਆ ਵੀ ਤੁਸੀਂ ਸਾਨੂੰ ਇਜਾਜ਼ਤ ਦਿਓ ਵੀ ਜਾਂ ਤਾਂ ਤੁਸੀਂ ਆ ਕੇ ਲੈ ਜਾਓ ਜਾਂ ਅਸੀਂ ਛੱਡ ਜਾਂਦੇ ਹਾਂ। ਤਾਂ ਵੀਰ ਹੁਣੀ ਫਿਰ ਇੱਥੇ ਮਾਤਾ ਜੀ ਨੂੰ ਲੈ ਕੇ ਆਏ। 58 ਦਿਨਾਂ ਦੀ ਸੇਵਾ ਜਿਹੜੀ ਇਸ ਮਾਂ ਦੀ, ਸਰਜੀਤ ਕੌਰ ਦੀ, ਸਾਨੂੰ ਮਿਲੀ। ਇੰਨਾ ਪਿਆਰ ਦਿੰਦੀ ਸੀ ਮਾਂ, ਹੱਥ ਫੜ ਕੇ ਚੁੰਮੀ ਜਾਣਾ ਮੇਰਾ, ਸਿਰ ਪਲੋਸੀ ਜਾਣਾ, ਦੁਆਵਾਂ ਦੇਈ ਜਾਣੀਆਂ, ਹੱਥ ਫੜ ਕੇ ਘੁੱਟ ਕੇ ਛਾਤੀ ਨਾਲ ਲਾ ਲੈਣਾ, ਅਸੀਸਾਂ ਦੇਈ ਜਾਣੀਆਂ। ਇਹ ਮਾਤਾ ਸਰਜੀਤ ਕੌਰ ਦੇ ਆਪਣਿਆਂ ਦੇ ਹਿੱਸੇ ਨਹੀਂ ਆਇਆ ਵੀ ਜਿਹੜਾ ਇਹ ਆਪਣਿਆਂ ਨੂੰ ਅਸੀਸਾਂ ਦੇ ਸਕਦੀ, ਆਪਣਿਆਂ ਦਾ ਹੱਥ ਫੜ ਕੇ ਚੁੰਮ ਸਕਦੀ, ਆਪਣਿਆਂ ਦਾ ਹੱਥ ਫੜ ਕੇ ਆਪਣੀ ਹਿੱਕ ਨਾਲ ਲਾ ਸਕਦੀ। ਤੇ ਮਾਂ ਜਿੱਦਣ ਦੀ ਆਈ ਆ ਉਦਣ ਦੀ ਹਸਪਤਾਲ 'ਚ ਹੀ ਸੀ ਦਾਖਲ, ਕਿਉਂਕਿ ਇਸ ਮਾਂ ਦਾ ਸਰੀਰ ਬਿਮਾਰ ਹੋਣ ਦੇ ਕਾਰਨ ਕਮਜ਼ੋਰ ਹੋ ਚੁੱਕਿਆ ਸੀ। ਵੀ ਮਾਤਾ ਦਾ ਇਲਾਜ ਚੱਲਦਾ ਸੀ, ਜੇਰੇ ਇਲਾਜ ਸੀ ਮਾਤਾ।
ਪਰ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੀ ਹੋਈ ਇਹ ਮਾਂ 9/4/2025 ਵਾਲੇ ਦਿਨ ਸਵੇਰਿਓਂ ਇਹ ਦੁਨੀਆ ਤੋਂ ਅਕਾਲ ਚਲਾਣਾ ਕਰਕੇ ਚਲੇ। ਮਾਤਾ ਦੀ ਡੈਥ ਤੋਂ ਬਾਅਦ ਵੀ ਅਸੀਂ ਫੋਨ ਕੀਤੇ ਸਤਨਾਮ ਸਿੰਘ ਨੂੰ, ਮਾਤਾ ਜੀ ਦੀ ਬੇਟੀ ਨਾਲ ਵੀ ਬਾਹਰ ਗੱਲ ਹੋਈ। ਚਲੋ ਉਹਨਾਂ ਦੀ ਮਜਬੂਰੀ ਆ, ਉਹ ਆ ਨਹੀਂ ਸਕਦੇ। ਜਿਹੜੀਆਂ ਇੱਥੇ ਬੇਟੀਆਂ ਉਹਨਾਂ ਨੂੰ ਵੀ ਕੋਸ਼ਿਸ਼ ਕੀਤੀ ਸੁਨੇਹੇ ਲਾਉਣ ਦੀ, ਪਰ ਸਾਡਾ ਕਿਸੇ ਨਾਲ ਸੰਪਰਕ ਨਹੀਂ ਹੋ ਸਕਿਆ। ਤੇ ਅੱਜ ਮਾਤਾ ਜੀ ਦਾ ਪਰਿਵਾਰ ਆ ਜਿਹੜਾ ਉਹ ਸਾਡੇ ਕੋਲੇ ਪਹੁੰਚਿਆ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਲਈ। ਸਤਨਾਮ ਸਿੰਘ ਆ ਬਾਈ ਗਵਾਂਢੀ ਆ, ਪਿਰਤਪਾਲ ਸਿੰਘ ਆ ਬਾਈ, ਤੇ ਸਿੰਦਰ ਕੌਰ ਆ ਲੜਕੀ ਜਿਹੜੀ ਅਮਰੀਕਾ ਰਹਿੰਦੀ, ਉਹਦੀ ਨਨਾਣ ਆ ਬਲਵੀਰ ਕੌਰ, ਤੇ ਅੱਗੋਂ ਜਸਵੰਤ ਸਿੰਘ ਆ ਸ਼ਰੀਕੇ ਚੋਂ ਹੀ ਆ, ਤਰਲੋਚਨ ਸਿੰਘ ਆ ਭਾਈਚਾਰੇ ਚੋਂ ਹੀ ਆ, ਮਨਪ੍ਰੀਤ ਸਿੰਘ ਆ ਦੋਸਤ ਆ, ਜਗਤਾਰ ਸਿੰਘ ਸ਼ਰੀਕੇ ਚੋਂ ਆ, ਸੁਰਿੰਦਰ ਕੌਰ ਗਵਾਂਢੀ ਆ, ਮਨਜੀਤ ਕੌਰ, ਬੀਨਾ ਰਾਣੀ, ਮਨਪ੍ਰੀਤ ਕੌਰ ਸਕੇ ਚਾਚੇ ਦੀ ਨੂੰਹ ਆ, ਪਰਮਜੀਤ ਕੌਰ ਆ ਸ਼ਰੀਕੇ ਚੋਂ ਆ, ਕੁਲਦੀਪ ਕੌਰ ਆ ਇਹ ਵੀ ਸ਼ਰੀਕੇ ਚੋਂ ਆ। ਕੁੱਲ 13 ਮੈਂਬਰ ਇੱਥੇ ਸਾਡੇ ਕੋਲੇ ਅੱਜ ਮਾਤਾ ਜੀ ਦੇ ਇਸ ਪਾਰਥਿਕ ਸਰੀਰ ਨੂੰ ਅਗਨ ਭੇਟ ਕਰਨ ਵਾਸਤੇ ਪਹੁੰਚੇ, ਤਾਂ ਜੋ ਇਹ ਮਾਂ ਇੱਕ ਲਵਾਰਸ ਨਾ ਹੋਵੇ, ਉਹਦਾ ਪਰਿਵਾਰ ਆ ਕੇ ਖੜਿਆ। ਨਹੀਂ ਤਾਂ ਤੁਸੀਂ ਦੇਖਦੇ ਹੋ ਸਾਡੇ ਕੋਲੇ ਬਹੁਤ ਸਾਰੇ ਪਰਿਵਾਰਕ ਮੈਂਬਰ ਇਦਾਂ ਦੇ ਅਕਾਲ ਚਲਾਣਾ ਕਰ ਜਾਂਦੇ ਜਿਨ੍ਹਾਂ ਦੇ ਹੁੰਦਿਆਂ ਸੁੰਦਿਆਂ ਕੋਈ ਮਿਲਣ ਵੀ ਨਹੀਂ ਆਉਂਦਾ, ਕੋਈ ਦੇਖਣ ਵੀ ਨਹੀਂ ਆਉਂਦਾ, ਆਖਰੀ ਸਮੇਂ 'ਚ ਵੀ ਨਹੀਂ ਆਉਂਦਾ। ਤੇ ਘੱਟੋ ਘੱਟ 13 ਮੈਂਬਰ ਇੱਥੇ ਖੜੇ ਨੇ ਇਸ ਮਾਂ ਦੇ ਪਰਿਵਾਰ ਵੱਲੋਂ ਤੇ ਮਾਂ ਨੂੰ ਇਸ ਦੁਨੀਆ ਤੋਂ ਜਾਂਦਿਆਂ ਹੋਇਆਂ ਰੁਖਸਤ ਕਰਨ ਵਾਸਤੇ। ਉਹ ਕਿੰਨੇ ਮਾੜੇ ਕਰਮ ਹੋਣਗੇ ਉਹਨਾਂ ਧੀਆਂ ਦੇ ਜਿਹੜੀਆਂ ਇੱਥੇ ਨੇੜੇ ਤੇੜੇ ਹੁੰਦੇ ਹੋਏ ਵੀ ਆਪਣੀ ਮਾਂ ਦੇ ਦਰਸ਼ਨ ਨਹੀਂ ਕਰ ਸਕੀਆਂ। ਮਾਂ ਦੀ ਸੇਵਾ ਤਾਂ ਕਰਨੀ ਦੂਰ ਸੀ, ਮਾਂ ਦੇ ਦਰਸ਼ਨ ਵੀ ਨਹੀਂ ਕਰ ਸਕੀ, ਮਾਂ ਨੂੰ ਛੂਹ ਵੀ ਨਹੀਂ ਸਕੀਆਂ ਜਾਂਦੇ ਜਾਂਦੇ। ਤੇ ਸ਼ਰੀਕੇ ਕਬੀਲੇ ਚੋਂ ਗੁਆਂਢੀ ਪਿੰਡ ਦੇ ਲੋਕ ਉੱਠ ਕੇ ਖੜੇ ਹੋ ਗਏ ਆ, ਉਹਨਾਂ ਦੇ ਭਾਗਾਂ 'ਚ ਇਹ ਵੀ ਹੈ ਨਹੀਂ ਸੀ। ਇਹ ਸਮਾਂ ਹੀ ਇਸ ਤਰ੍ਹਾਂ ਦਾ ਚੱਲਦਾ ਭੈਣੋ ਤੇ ਭਰਾਵੋ, ਵਕਤ ਹੀ ਇਸ ਤਰ੍ਹਾਂ ਦਾ ਚੱਲਦਾ, ਇਹ ਕਿਸੇ ਦਾ ਕਸੂਰ ਕੋਈ ਨਹੀਂ। ਪਰ ਫਿਰ ਵੀ ਇੱਥੇ ਕੁਝ ਚੰਗੇ ਲੋਕ ਨੇ ਜਿਹੜਾ ਆਪਣਾ ਫਰਜ਼ ਪਹਿਚਾਣਦੇ ਨੇ, ਆਪਣਾ ਫਰਜ਼ ਜਾਣਦੇ ਨੇ। ਜਿੱਦਾਂ ਸਤਨਾਮ ਸਿੰਘ ਜਿੱਦਣ ਇੱਥੇ ਲੈ ਕੇ ਆਇਆ ਮਾਤਾ, ਇਹਨੂੰ ਹੀ ਹਾਕਾਂ ਮਾਰੀ ਜਾਵੇ ਬਾਰ-ਬਾਰ, ਇਹਨੂੰ ਲੱਭੀ ਜਾਵੇ, ਮੇਰਾ ਪੁੱਤ ਕਿੱਥੇ ਆ, ਮੇਰਾ ਪੁੱਤ ਕਿੱਥੇ ਆ। ਜੋ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਆ, ਹੋਣਾ ਤਾਂ ਉਹੀ ਹੁੰਦਾ ਭਾਈ। ਇੱਕ ਦਿਨ ਸਾਡਾ ਕਿਸੇ ਦਾ ਨਹੀਂ ਪਤਾ ਕਦੋਂ ਕਿੱਥੇ ਕਿਵੇਂ ਕੀ ਹੋ ਜਾਣਾ, ਪਰ ਆਪਾਂ ਅਸਲ ਨੂੰ ਪਛਾਣੀਏ ਆਪਣੇ ਨੂੰ। ਇਹਨਾਂ ਹਾਲਾਤਾਂ ਦੇ ਵਿੱਚ ਤਾਂ ਇੱਕ ਦੂਜੇ ਦਾ ਸਾਥ ਦਿਆ ਕਰੀਏ ਜ਼ਰੂਰ। ਤੇ ਇੱਥੇ ਅੱਜ ਮਾਂ ਸਰਜੀਤ ਕੌਰ ਸਾਨੂੰ ਜਾਂਦੀ ਜਾਂਦੀ ਇਹੀ ਸੁਨੇਹਾ ਦੇ ਰਹੀ ਆ ਵੀ ਅਸੀਂ ਜਿਉਂਦੇ ਜੀ ਤਾਂ ਨਹੀਂ ਕਿਸੇ ਦੇ ਨਾਲ ਖੜ ਸਕੇ, ਅਖੀਰਲੇ ਸਮੇਂ ਤਾਂ ਜ਼ਰੂਰ ਖੜਿਆ ਕਰੀਏ। ਸੱਚੇ ਪਾਤਸ਼ਾਹ ਮਾਤਾ ਸਰਜੀਤ ਕੌਰ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਜਿੰਨੀ ਕੁ ਸੇਵਾ ਸਾਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ੀ, ਅਸੀਂ ਆਪਣੇ ਵੱਲੋਂ, ਸਾਡੀ ਪੂਰੀ ਟੀਮ ਨੇ, ਡਾਕਟਰਾਂ ਦੀ ਟੀਮ ਨੇ, ਸਾਰਿਆਂ ਨੇ ਤਨਦੇਹੀ ਨਾਲ ਨਿਭਾਉਣ ਦਾ ਯਤਨ ਕੀਤਾ। ਕੋਈ ਕਮੀ ਰਹਿ ਗਈ ਹੋਵੇ, ਸੱਚੇ ਪਾਤਸ਼ਾਹ ਜਾਣੀ ਜਾਣ ਨੇ, ਗੁਰੂ ਸਾਹਿਬ ਬਖਸ਼ਿਓ, ਮਾਫ ਕਰਿਓ। ਅੱਗੋਂ ਚੰਗੀ ਸੇਵਾ ਕਰਨ ਦਾ ਬਲ ਬਖਸ਼ਿਓ, ਬੁੱਧੀ ਬਖਸ਼ਿਓ ਤੇ ਸਾਡੀ ਇਸ ਮਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦਿਓ। ਪਹਿਲਾਂ ਇਸ ਮਾਂ ਦਾ ਅੰਤਿਮ ਸੰਸਕਾਰ ਪਿੰਡ ਕਰਨ ਬਾਰੇ ਕਹਿੰਦੇ ਸੀ, ਵੀਰੇ ਹੁਣੀ ਕਹਿੰਦੇ ਪਿੰਡ ਲੈ ਕੇ ਜਾਣਾ, ਪਰ ਫਿਰ ਸਾਰੇ ਰਿਸ਼ਤੇਦਾਰਾਂ ਵੱਲੋਂ, ਸਾਰਿਆਂ ਵੱਲੋਂ ਇਹੀ ਗੱਲ ਹੋਈ ਵੀ ਮਾਤਾ ਦਾ ਸੰਸਕਾਰ ਇੱਥੇ ਕੀਤਾ ਜਾਵੇ ਜਿੱਥੇ ਇਹ ਪੂਰੇ ਹੋਏ ਨੇ, ਕਿਉਂਕਿ ਪਿੰਡ ਵੀ ਕਿਹੜਾ ਕੋਈ ਆਪਣਾ ਰਿਸ਼ਤੇਦਾਰ ਜਾਂ ਕੋਈ ਹੋਰ ਸੀਗਾ ਆਇਆ ਹੋਇਆ ਜਿਹੜਾ ਉੱਥੇ ਲਿਜਾਣਾ ਸੀ। ਫਿਰ ਉੱਥੇ ਘਰੇ ਲਿਜਾਣਾ, ਫਿਰ ਨਵਾਉਣਾ ਧਵਾਉਣਾ, ਇਸ਼ਨਾਨ ਕਰਾ ਕੇ ਫਿਰ ਸੰਸਕਾਰ ਕਰਨਾ, ਗੁਰਦੁਆਰਾ ਸਾਹਿਬ ਲਾਣੀਆਂ ਦਾ ਪਾਠ ਹੋਣਾ, ਫਿਰ ਫੁੱਲ ਚੁੱਕ ਕੇ ਪਾ ਕੇ ਆਉਣੇ ਆ, ਫਿਰ ਉਸ ਤੋਂ ਬਾਅਦ ਸਹਿਜ ਪਾਠ ਦੇ ਪਾਠ ਪ੍ਰਕਾਸ਼ ਕਰਾ ਕੇ ਭੋਗ ਪਾਏ ਜਾਣੇ ਆ। ਇਹ ਸਾਰੇ ਕਾਰਜ ਹੁਣ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਪਿੰਡ hasanpur ਵਿੱਚ ਕੀਤੇ ਜਾਣਗੇ। ਤੇ ਹੁਣ ਮਾਤਾ ਜੀ ਦਾ ਸੰਸਕਾਰ ਆ ਜਿਹੜਾ ਪਿੰਡ hasanpur ਦੀ ਸ਼ਮਸ਼ਾਨ ਘਾਟ ਵਿੱਚ ਕੀਤਾ ਜਾ ਰਿਹਾ। ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਸਾਡੇ ਭੈਣ ਭਰਾ ਮਾਤਾ ਜੀ ਨੂੰ ਆਖਰੀ ਦਰਸ਼ਨ ਕਰਨ, ਇਹਨਾਂ ਦੀ ਰੂਹ ਨੂੰ ਮਿਲਣ ਵਾਸਤੇ ਇੱਥੇ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਹੁਣ ਅਰਦਾਸ ਕਰਨਗੇ ਭਾਈ ਰਤਨਦੀਪ ਸਿੰਘ ਜੀ, ਅਰਦਾਸ ਕਰਕੇ ਫਿਰ ਅਸੀਂ ਸ਼ਮਸ਼ਾਨ ਘਾਟ ਨੂੰ ਕੂਚ ਕਰਾਂਗੇ। ਸਤਿਨਾਮ ਜੀ। ਜਪੋ ਸਤਿਨਾਮ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਸਰਜੀਤ ਕੌਰ ਜੀ ਦਾ ਅੰਤਿਮ ਸੰਸਕਾਰ ਅੱਜ ਆਪਾਂ ਸਾਰਿਆਂ ਨੇ ਪਿੰਡ hasanpur ਸ਼ਮਸ਼ਾਨ ਘਾਟ ਵਿੱਚ ਕੀਤਾ ਤੇ ਮਾਤਾ ਜੀ ਦੇ ਅੰਤਿਮ ਅਰਦਾਸ ਆ ਜਿਹੜੀ ਉਹ 18 ਤਰੀਕ ਦਿਨ ਸ਼ੁੱਕਰਵਾਰ ਨੂੰ ਪਿੰਡ hasanpur ਵਿਖੇ ਗੁਰੂ ਘਰ ਦੇ ਵਿੱਚ ਹੋਵੇਗੀ। ਬੇਨਤੀ ਹੈ ਰਿਸ਼ਤੇਦਾਰਾਂ ਨੂੰ ਵੀ, ਸਾਕ ਸੰਬੰਧੀਆਂ ਨੂੰ ਵੀ, ਸਾਡੇ ਪਰਿਵਾਰਕ ਮੈਂਬਰਾਂ ਨੂੰ ਵੀ, ਸਾਰਿਆਂ ਨੂੰ ਵੀ ਆਪਾਂ ਮਾਤਾ ਜੀ ਦੀ ਅੰਤਿਮ ਅਰਦਾਸ ਵਿੱਚ ਵੀ ਸਾਰੇ ਰਲ ਕੇ ਸ਼ਾਮਲ ਹੋ ਕੇ ਮਹਾਰਾਜ ਅੱਗੇ ਅਰਦਾਸ ਬੇਨਤੀਆਂ ਕਰੀਏ ਵੀ ਇਸ ਮਾਂ ਨੂੰ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ।